Matt Ucchi, matt da raakha ਆਪ ਵਾਹਿਗੁਰੂ। ardaas ਦੀਆਂ ਇਨ੍ਹਾਂ ਪੰਕਤੀਆਂ ਵਿੱਚ ਮਤ ਤੋਂ ਭਾਵ ਮਨੁੱਖੀ ਬੁੱਧੀ ਨੂੰ ਕਿਹਾ ਜਾ ਸਕਦਾ ਹੈ। ਇਸ ਨੂੰ ਅਕਲ, ਸਮਝ ਅਥਵਾ ਵਿਵੇਕ ਸ਼ਕਤੀ ਵੀ ਕਹਿ ਸਕਦੇ ਹਾਂ। ਜਦੋਂ ਮਨ ਜਗਤ ਦੀ ਮਨਮੋਹਕਤਾ, ਚੰਚਲਤਾ ਨੂੰ ਵੇਖ ਕੇ ਇਹਨਾਂ ਵੱਲ ਦੌੜਦਾ ਹੈ ਤਾਂ ਅੱਗੋਂ ਅਹੰਕਾਰ, ਮਾਇਆਵੀ ਵਿਕਾਰ ਅਤੇ ਮੈਂ ਮੇਰੀ ਵਾਲੀ ਕੂੜ ਦੀ ਵਲਗਣ ਉਸਰਨੀ ਸ਼ੁਰੂ ਹੋ ਜਾਂਦੀ ਹੈ। ਇੱਥੋਂ ਹੀ ਸੰਸਾਰ ਦੇ ਦੁੱਖਾਂ ਸੁੱਖਾਂ ਦੀ ਕਹਾਣੀ ਆਰੰਭ ਹੁੰਦੀ ਹੈ। ਜੇਕਰ ਸਤਿਗੁਰੂ ਦੀ ਪੂਰਨ ਕਿਰਪਾ ਹੋ ਜਾਵੇ ਤਾਂ ਫਿਰ ਲੰਬੀ ਸਾਧਨਾ ਰਾਹੀਂ ਮਨ ਵਿਕਾਰਾਂ ਵੱਲ ਦੌੜਨ ਤੋਂ ਰੁਕਦਾ ਹੈ। ਸਤਿਗੁਰ ਦੀ ਸਿੱਖਿਆ ਰਾਹੀਂ ਸਤ ਅਵਸਥਾ ਵਿੱਚ ਟਿਕਾਊ ਬਣਦਾ ਹੈ। ਜਦੋਂ matt da raakha Waheguru ਆਪ ਬਣਦਾ ਹੈ ਤਾਂ ਸਤਿਗੁਰੂ ਦੀ ਰਹਿਮਤ ਮਤ ਨੂੰ ਬਲਵਾਨ ਕਰੀ ਰੱਖਦੀ ਹੈ, ਸੱਚ ਦੀਆਂ ਜੜ੍ਹਾਂ ਤੋਂ ਉਖੜਨੋਂ ਬਚਾਈ ਰੱਖਦੀ ਹੈ। ਮੱਤ ਉੱਚੀ ਹੋਣ ਨਾਲ ਮਨ ਜੀਤੈ ਜਗ ਜੀਤ ਦੀ ਅਵਸਥਾ ਬਣਦੀ ਹੈ। ਇਸ ਅਵਸਥਾ ਦੀ ਪ੍ਰਾਪਤੀ ਲਈ ਗੁਰਮਤਿ ਨੇ ਜੋ ਜੁਗਤ ਦੱਸੀ ਹੈ, ਉਹ ਸਤਿਗੁਰੂ ਦੀ ਸੰਗਤ ਹੈ। ਗੁਰੂ ਦੀ ਸ਼ਰਨ ਗਿਆਂ ਨਾਮ ਦੀ ਸੋਝੀ ਆਉਂਦੀ ਹੈ। ਮੱਤ ਸਦਾ ਉੱਚੀ ਰਹੇ ਅਤੇ ਇਸ ਉੱਤੇ ਗੁਰ ਸ਼ਬਦ ਦਾ ਅੰਕੁਸ਼ ਬਣਿਆ ਰਹੇ। ਇਸ ਜੁਗਤ ਨੂੰ ਚੇਤੇ ਰੱਖਣ ਲਈ ਹੀ ਇਸ ਦੀ ਨਿਤ ardaas ਕੀਤੀ ਜਾਂਦੀ ਹੈ।